ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਦਾਬ ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸ਼ਾਮ ਦੇ ਤਕਰੀਬਨ 5 ਵੱਜ ਚੁੱਕੇ ਨੇ ਜੀ। ਧਾਰਾਂ ਟਾਈਮ ਹੋ ਗਿਆ, ਦਵਿੰਦਰ ਜੋ ਧਾਰਾਂ ਕੱਢਣ ਲੱਗ ਗਿਆ ਜੀ। ਤੇ ਆਓ ਲੈ ਚੱਲਦੇ ਨਵੇਂ ਬਲੌਗ ਵੱਲ, ਬਹੁਤ ਵਧੀਆ ਬਲੌਗ ਹੋਊਗਾ, ਬਣੇ ਰਹੋ ਬਲੌਗ ਨਾਲ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਆਪਣੇ ਨੂੰ ਕਰੋ ਜਿਹੜੇ ਨਵੇਂ ਜੁੜੇ ਨੇ ਸਬਸਕ੍ਰਾਈਬ। ਆਓ ਜੀ ਲੈ ਚੱਲਦੇ ਹਾਂ ਬਲੌਗ ਵੱਲ। ਲਾਈਟ ਭੱਜ ਗਈ।
ਘਰੇ ਤਾਂ ਜੀ ਬਾਹਲੀ ਗਰਮੀ ਲੱਗਦੀ ਹੈਗੀ, ਇੱਥੇ ਆ ਕੇ ਮਾੜਾ ਜਿਹਾ ਕੁਛ ਆਰਾਮ ਮਿਲਿਆ, ਹਵਾ ਚੱਲਦੀ ਹੈ।
ਇੱਥੇ ਕੁਦਰਤੀ ਫਿਰ ਨੈਚੁਰਲ ਹਵਾ ਆ ਗਈ। ਬਾਕੀ ਫਿਰ ਘਰੇ ਤਾਂ ਧੂੰਆਂ ਦਾ ਹੋਰ ਕਰਦੇ ਰਹਿੰਦੇ ਆਪਾਂ, ਗਰਮੈਸ਼ ਆਉਂਦੀ ਰਹੇ, ਫਰਸ਼ ਤਪ ਜਾਂਦਾ, ਧਰਤੀ ਸਾਰੀ ਖੇਤ ਠੰਡੀ ਹੈ ਝੋਨੇ ਵਾਲੀ, ਠੰਡੀ ਧਰਤੀ ਹੈਗੀ।
ਕਿਉਂਕਿ ਫਰਸ਼ਾਂ ਦੀ ਹਾਂ ਗਰਮੈਸ਼ ਹੋ ਜਾਂਦੀ, ਕਿਉਂਕਿ ਇਹ ਉਹ ਵੀ ਆ ਪਾਣੀ ਲੱਗਿਆ ਪਿਆ ਕਰਕੇ ਜੀਰੀ ਨੂੰ ਠੰਡੀ ਹਵਾ।
ਹਾਂ, ਤੇ ਸੌ ਬੂਝਾ ਆਪਾਂ ਗੋਭੀ ਦਾ ਲਾਉਣਾ ਜੀ, ਰੂੜੀ ਦਾ ਰੇਹ ਆਪਾਂ ਖੜਿਆ ਤਾਂ ਆਰਗੈਨਿਕ ਹੀ ਲਾਵਾਂਗੇ ਗੋਭੀ, ਯੂਰੀਆ ਦਾ ਰੇਹ ਨਹੀਂ ਪਾਉਂਦੇ, ਤੇ ਫਿਰ ਗੁੱਡ ਕੱਢ ਕੇ ਲਾਵਾਂਗੇ।
ਜੀਰੀ ਆਪਣੀ ਬਹੁਤ ਸੋਹਣੀ ਹੋ ਗਈ ਜੀ, ਦੇਖੋ ਕਿੰਨੀ ਵਧੀਆ ਖੜੀ ਹੈ ਤੇ ਕੱਖ ਕੰਡਾ ਕੋਈ ਕੋਈ ਵੀ ਟਾਮਾ ਹੀ ਦਿੰਦਾ ਹੈਗਾ ਬਹੁਤ।
ਝੋਨਾ ਘੁਮਾ ਰਹੇ ਹੋਣੇ ਤੂੰ ਮਾਰ। ਸਹੀ ਰਿਹਾ ਤਾਂ ਹੁੰਦਾ ਹੀ ਯਾਰ, ਬਾਣ ਤਾਂ ਸਾਫ਼ ਹੁੰਦਾ ਨਹੀਂ।
ਹਾਂ,
ਤੇ ਦੇਖੋ ਜੀ ਝੋਨਾ ਤੇ ਗੰਨਾ ਵੀ ਦੇਖੋ ਆਪਣਾ ਜੀ, ਗੰਨਾ ਦਿਖਾ,
ਆਪਣੇ ਗੰਨਾ ਵੀ ਮਾਰੋ ਮਾਰ ਕਰਦਾ ਹੁਣ।
ਗੰਨਾ ਬਹੁਤ ਸੋਹਣਾ ਜੀ, ਘਰ ਦਾ ਗੁੜ ਖਾਵਾਂਗੇ ਐਤਕੀ। ਚਲੋ ਆਪਦਾ ਗੰਨਾ ਇਹ 'ਚ ਦੇਖੋ ਜੀ, ਕੋਈ ਰੇਹ ਸਪਰੇਅ ਨਹੀਂ, ਕੋਈ ਗੋਡੀ ਨਹੀਂ ਆ, ਬਿਨਾਂ ਗੋਡੀ ਤੋਂ ਹੀ ਆ। ਤੇ ਝੋਨਾ ਜੀ ਉਲਟੀ ਗਿਣਤੀ ਸ਼ੁਰੂ ਹੋ ਗਈ। ਜਿਹੜੀ 1509 ਲਾਈ ਆਪਾਂ ਨੇ, ਉਹ ਤਾਂ 2 ਮਹੀਨੇ ਨੂੰ ਵੱਢੀ ਜਾਣੀ ਹੈ ਜੀ, 2 ਮਹੀਨੇ 2-4 ਦਿਨਾਂ 'ਚ, 2 ਮਹੀਨੇ ਬਸ ਤਕਰੀਬਨ। ਤੇ ਜਿਹੜੀ ਇਹ ਪੀਲੀ ਊਸ਼ਾ, ਆਪਣੇ ਪੀਲੀ ਊਸ਼ਾ ਦੇ ਨੇ 13 ਕਿੱਲੇ ਬਾਣ ਦੇ, ਇਹ ਵੱਢੀ ਜਾਣੀ ਆਪਣੀ 15 ਅਕਤੂਬਰ ਤੱਕ। ਤੇ ਜਿਹੜੀ 26 ਆ ਉਹ ਵੀ 15 ਅਕਤੂਬਰ ਤੱਕ ਨਾਲ ਹੀ ਵੱਢੀ ਜਾਊਗੀ। ਨਵੰਬਰ ਚੜ੍ਹਨ ਤੋਂ ਪਹਿਲਾਂ ਆਪਣੀ ਕਣਕ ਵੇਚ ਜੂਗੀ। ਚਲੋ ਜੀ, ਆਸੀ ਆਸੀ ਬੰਦਾ ਜਿਉਂਦਾ ਨਾ, ਆਸੀ ਆਸੀ ਜੀਂਦਾ ਬੰਦਾ। ਤੇ ਪਹਿਲਾਂ ਕਣਕ ਦੀ ਸੋਚਦੀ, ਕਣਕ ਵੱਢ ਗਈ, ਚੱਲ ਫਸਲ ਵੇਚਤੀ, ਪੈਸੇ ਵਾਹਿਗੁਰੂ ਨੇ ਚੰਗੇ ਥਾਵੇਂ ਲਵਾਤੇ, ਤੇ ਠੇਕਾ ਠੂਕਾ ਭਰਿਆ ਗਿਆ ਕੁਛ। ਤੇ ਹੁਣ BP ਜਿਹਾ ਡਾਊਨ ਹੋਇਆ ਪਿਆ ਸੀਗਾ, ਇਹਨੂੰ ਆਖਿਆ ਮੈਂ ਨਾਲੇ ਖੇਤ ਦੀ ਗੇੜੀ ਰੂਟ ਮਾਰ ਕੇ ਆਉਣੇ, ਨਾਲੇ ਬਣਾਉਣੇ ਆਪਾਂ ਵੀਡੀਓ ਖੇਤ। ਸਾਰਾ ਟੱਬਰ ਹੀ ਇੱਧਰ ਆ ਹੁਣ।
ਆਪਣਾ ਨਿੰਬੂ ਜਦੋਂ ਆਪਣੇ ਬੋਰ ਲੱਗਿਆ ਸੀਗਾ, ਨਿੰਬੂ ਦਾ ਸਾਰਾ ਹਿੱਸਾ ਜਿਹਾ ਕੱਟਤਾ ਸੀਗਾ
ਕਿੰਨੂ
ਕਿੰਨੂ।
ਤੇ ਕਿੰਨੂ ਆ ਉਹ ਨਿੰਬੂ ਵਾਂਗੂ ਹੀ ਆ, ਹਾਲੇ ਤਾਂ ਫੇਰ ਕਿੰਨੂ ਬਣਨਗੇ ਇਹਦੇ। ਤੇ ਦੇਖੋ ਵਧੀਆ ਫਲ ਚੱਕ ਲਿਆ ਫੇਰ ਵੀ।
ਇਹਦੀ ਰੁੱਤ ਲੰਘ ਗਈ ਜੀ, ਬੂਟਾ ਹੀ ਖਤਮ ਹੋ ਗਿਆ। ਰੁੱਤ ਮਤਲਬ ਕਿ ਜਿਵੇਂ 5 ਕੁ ਸਾਲ ਹੀ ਫਲ ਦਿੰਦਾ ਇਹ,
ਤੇ ਆਹ ਦੇਖੀ ਨੀ ਤੂੰ ਕਿਰਿਆ ਪਿਆ ਹੈਗਾ, ਖਾ ਲਈ ਤੋੜ ਕੇ।
ਹੂੰ।
5 ਕੁ ਸਾਲ ਹੀ ਫਲ ਦਿੰਦਾ ਗਾ ਬੂਟਾ, ਫਿਰ ਫਲ ਦੇਣੋਂ ਹਟ ਜਾਂਦਾ।
ਤੇ ਬਾਕੀ ਔਲੇ ਵੀ ਬਹੁਤ ਲੱਗਣਗੇ ਜਦੋਂ ਲੱਗੇ ਹਨਾ।
ਆਪਣੇ ਅਮਰੂਦ ਬਹੁਤ ਵਧੀਆ ਲੱਗੇ ਮੰਮਾ।
ਔਲੇ 10ਵੇਂ ਮਹੀਨੇ 'ਚ ਫਲ ਚੱਕ।
ਆਪਣੇ ਅਮਰੂਦ ਦਾ ਬੂਟਾ ਦੇਖੋ ਜੀ ਲਾਇਆ ਸੀਗਾ, ਕਿੰਨੇ ਅਮਰੂਦ ਲੱਗਣ ਲੱਗੇ, ਬਹੁਤ ਮਿੱਠੇ ਹੈਗੇ ਆਪਣੇ। ਤੇ ਨਹੀਂ ਤੂੰ ਦਿਖਾਈ ਅਮਰੂਦ, ਆ ਜਾ ਇੱਧਰ। ਆਪਾਂ ਜਿਹੜੀਆਂ ਵੀ ਪੰਜ ਤੋਰੀਆਂ ਲੱਭ ਜਾਣ, ਸੱਤ ਲੱਭ ਜਾਣ, ਮਤਲਬ ਕਿ ਤੋੜ ਕੇ ਲੈ ਜਾਂਦੇ ਹੈਗੇ। ਤੇ ਤੋਰੀਆਂ ਦੀ ਬਹੁਤ ਵਧੀਆ ਸਬਜ਼ੀ ਲੱਗਦੀ ਹੈਗੀ ਤੇ ਤਾਜੀ ਮਿੰਟ 'ਚ ਦੀ ਰਿੱਝ ਜਾਂਦੀ ਹੈਗੀ। ਤੇ ਅਮਰੂਦ ਦੇਖੋ ਜੀ, ਆਪਾਂ ਅਮਰੂਦ ਉਨੇ ਹੀ ਲੈ ਕੇ ਜਾਂਦੇ ਜਿੰਨੇ ਖਾਣੇ ਹੁੰਦੇ ਹੈਗੇ। ਘਰੇ ਲਿਜਾ ਕੇ ਰੱਖਣ ਦਾ ਕੋਈ ਫਾਇਦਾ ਨਹੀਂਗਾ। ਹਾਏ ਆ ਕੀ ਹੈਗੀ ਪੰਜ ਚਾਰ
ਉਹ ਸੁੱਬਾ ਮਿਸਤਰੀ ਮੰਗਦਾ ਸੀ, ਉਹਨੂੰ ਲੈ ਜਾਓ ਪੰਜ ਚਾਰ ਤੋੜ ਕੇ, ਉਹ ਕਹਿੰਦਾ ਮੈਂ ਅਮਰੂਦ ਖਾਣੇ ਨੇ।
ਦੇਖਿਓ ਅਮਰੂਦ
ਦੋ ਵਾਰੀ ਆ ਕੇ ਮੁੜ ਗਿਆ, ਮੈਂ ਤੈਨੂੰ ਦੇ ਆਉਂਗਾ।
ਉਹ ਪਰਲੇ ਪਾਸੇ ਹੇਠਾਂ ਵੀ ਡਿੱਗੇ ਪਏ ਹੈਗੇ।
ਬਹੁਤ ਕਰੇ ਪਏ ਨੇ ਬੂਟੇ ਤੇ ਹੁਣ ਤਾਂ ਅਮਰੂਦ।
ਹੂੰ।
ਇਹ ਇੱਕ ਪੰਜ ਚਾਰ ਦਿਨਾਂ ਦੀ ਖੇਡ ਹੀ ਹੁੰਦੀ ਆ, ਫਿਰ ਇੱਕੇ ਲੱਤ ਕਰਕੇ ਡਿੱਗਦੇ ਨੇ ਇਹ।
ਇਹ ਇੱਕੇ ਲੱਗਤੀ ਕਿਰਨਗੇ ਐਤਕੀ ਅਮਰੂਦ। ਇੱਕ ਜਿਹੜਾ ਆਪਣਾ ਜੀਰੀ ਦੇ ਵਿਚਾਲੇ ਇੱਕ ਅਮਰੂਦਾਂ ਦਾ ਬੂਟਾ, ਉਹਦੇ ਲੱਗਣਗੇ ਮੱਘਰ ਜਿਹੇ ਚ, ਹਨਾ?
ਸਿਆਲ ਚ। ਹਾਂ, ਮੱਘਰ ਜੀ।
ਮੱਘਰ, ਫਿਰ ਇਹ 2 ਮਹੀਨੇ ਪੂਰੇ ਲੱਗਣਗੇ ਅਮਰੂਦ। ਉਹਦੇ ਵੀ ਬਹੁਤ ਮਿੱਠੇ ਹੈਗੇ।
10ਵੇਂ ਮਹੀਨੇ ਚ ਔਲਿਆਂ ਨੇ ਵੀ ਫਲ ਚੱਕ ਲੈਣਾ ਜੀ। ਇਸ ਵਾਰ ਪੂਰੀ ਮਿਆਦ ਆ ਵੀ ਔਲੇ ਲੱਗਣਗੇ। ਔਲਿਆਂ ਦੇ ਆਪਣੇ ਦੋ ਬੂਝੇ ਨੇ, ਇੰਨੇ ਔਲੇ ਲੱਗਣਗੇ, ਫਿਰ ਗੱਲੇ ਹੀ ਛੱਡ ਦਿਓ ਜੇ ਲੱਗੇ। ਪਿਛਲੀ ਵਾਰ ਪੰਜ ਚਾਰ ਲੱਗੇ ਸੀ, ਉਸ ਹਿਸਾਬ ਨਾਲ ਐਤਕੀ ਲੱਗਣਗੇ ਔਲੇ ਪੱਕਾ ਜੀ। ਤੇ
ਔਰ ਪਿਛਲੇ ਸਾਲ ਵੀ ਹੈਗੇ ਸੀਗੇ, ਆਪਾਂ ਜਦੋਂ ਅਚਾਰ ਪਾਇਆ ਖਾਸ ਕਾਫੀ ਸੀਗਾ।
ਹਾਂ, ਥੋੜੇ ਥੋੜੇ ਲੱਗਦੇ, ਬਾਹਲੇ ਲੱਗਦੇ ਨੇ ਆਪਣੇ ਤਾਂ, ਉਹੀ ਬੂਟਾ ਭਰੇ ਹੀ ਰਹੂ।
ਇਹ ਨਿੱਕੇ ਨਿੱਕੇ ਔਲੇ ਨਹੀਂ, ਇਹ ਵੀ ਖਾਸੇ ਵੱਡੇ ਵੱਡੇ ਲੱਗਦੇ, ਏਡੇ ਏਡੇ ਹੁੰਦੇ ਹੈਗੇ ਖਾਸੇ।
ਹਾਂ, ਵੱਡੇ ਔਲੇ ਨੇ।
ਮੰਮਾ, ਸਾਡੀ ਅਕੈਡਮੀ 'ਚ ਵੀ ਬਹੁਤ ਵੱਡੇ ਵੱਡੇ ਔਲੇ ਲੱਗਦੇ ਹੁੰਦੇ ਆ।
ਉਹਦੇ ਨਾਲ ਦੀ ਬੂਝੇ ਨਹੀਂ ਤੂੰ ਇਹ।
ਉੱਥੇ ਤਾਂ ਹੈਗੇ ਹੀ ਹੈਗੇ ਬਹੁਤ ਜ਼ਿਆਦਾ।
ਹੂੰ।
ਤੇ ਬਾਕੀ ਹਰਿਆਲੀ ਹਰਿਆਲੀ ਹੈ ਜੀ ਦੇਖੋ।
ਸਾਡੇ ਝੋਨੇ ਨੂੰ ਦੱਸੋ ਜੀ ਕਿੰਨੇ ਨੰਬਰ ਦੇਵਾਂ? ਝੋਨਾ ਵਧੀਆ, ਤੁਹਾਨੂੰ ਝੋਨੇ ਦੀ ਵੀਡੀਓ ਦਿਖਾਈ ਹੈ, ਦਿਖਾਈ ਨਹੀਂ ਤੂੰ ਮਾੜਾ ਝੋਨਾ ਇੱਕ ਵਾਰ ਫੇਰ ਪਰਿਵਾਰ ਦੀ ਵੀਡੀਓ ਦਾ।
100 ਚੋਂ 100 ਨੰਬਰ।
ਝੋਨੇ ਨੂੰ ਦੇ ਦਿਓ ਜੀ ਨੰਬਰ, ਕਮੈਂਟਾਂ 'ਚ ਜ਼ਰੂਰ ਲਾਈਕ ਕਰਿਓ ਝੋਨੇ ਵਾਸਤੇ। ਤੇ ਲੈ ਮੈਂ ਅਮਰੂਦ ਤੋੜ ਕੇ ਦੇਵਾਂ ਇੱਧਰ ਕਿਰੇ ਕਿਰੇ ਕਰਕੇ ਸੁੱਬੇ ਨੂੰ ਫੜਾ ਰਾਂ।
ਅਮਰੂਦ ਕੁਛ ਲੈ ਵੀ ਗਏ ਸੀਗੇ।
ਮੈਂ ਸਕੂਲ 'ਚ ਲੈ ਜੂੰਗੀ ਨੂਨ ਲਾ ਕੇ, ਸਵਾਦ ਲੱਗਦੇ ਆ।
ਬਹੁਤ ਗਿਰੇ ਪਏ ਨੇ ਹੁਣ,
ਆ ਵੇਖੀ ਆ ਕਿੱਡੀ ਤੋਰੀ ਇੱਧਰ, ਇਹ ਦੇਖੇ ਬੀ ਵਾਸਤੇ ਰੱਖਿਆ ਇਹ।
ਪੱਕ ਜਾਂਦੇ ਨੇ, ਕੋਈ ਨਾ ਕੋਈ ਰਹਿ ਜਾਂਦੀ ਹੈ।
ਆ ਦੇ ਆ ਪਤਾ ਹੀ ਨਹੀਂ ਲੱਗਿਆ ਹੋਣਾਗਾ ਬੀਬੀ ਨੂੰ।
ਉਹ
ਆ ਦਿਖਾਈ ਨਹੀਂ ਤੂੰ, ਦੇਖੀ ਕਿੱਡੀ ਹੈਗੀ।
ਦੇਖੋ ਜੀ।
ਇਹਦਾ ਪਤਾ ਹੀ ਨਹੀਂ ਲੱਗਦਾ।
ਅਮਰੂਦ ਇਹ ਨਾਸ਼ਪਤੀਆਂ ਵਰਗੇ ਨੇ,
ਇਹ ਜਦੋਂ ਆਪਾਂ ਲੈਣ ਤੋੜਨ ਆਉਣੀ ਹੈਗੀ, ਕੋਈ ਕੋਈ ਦਿਸਦੀ ਵੀ ਨਹੀਂ ਗੀ, ਪਤਾ ਨਹੀਂ ਕੀ ਹੋ ਜਾਂਦਾ ਹੈਗਾ।
ਉਹ ਉੱਥੇ ਹੁੰਦੀਆਂ ਨੇ।
ਹੂੰ।
ਬਾਅਦ ਵਿੱਚ ਜਦੋਂ ਆਪਾਂ ਸਬਜ਼ੀ ਬਣਾ ਲੈਂਦੇ ਫਿਰ ਕੁਦਰਤੀ ਨਿਗਾਹ ਪੈਣ ਲੱਗ ਜਾਂਦੀ।
ਇਹ ਹੁਣ ਮੰਮਾ ਜਦੋਂ ਪੱਕੀ ਜਾਊਗੀ ਫਿਰ ਇਹ 20 ਬਣ ਲੈਣ ਦੋ ਹਜੇ ਤਾਂ।
ਇੱਧਰ ਸਵੇਰੇ ਜਦੋਂ ਮੈਂ ਮੱਝਾਂ ਬੰਨਣ ਆਇਆ ਨਾ, ਸਵੇਰੇ ਜਦੋਂ ਮੱਝਾਂ ਬੰਨਣ ਆਇਆ ਉਦੋਂ ਮੇਰੇ ਪਜਾਮਾ ਨਹੀਂ ਪਾਇਆ ਹੁੰਦਾ, ਉਦੋਂ ਸਾਰੇ ਤੋੜ ਕੇ ਲੈ ਜਾਊ, ਘਰੋਂ ਬਾਲਟੀ ਚੱਕ ਲਿਆਉਂਗਾ।
ਹਾਂ ਸਵੇਰੋਂ। ਹਾਂ,
ਤੇ ਘਰੋਂ ਜੀ ਫਿਰ ਵੀ ਕੰਧਾਂ ਨਹੀਂ ਪੜਦਾ, ਭਾਦੋਂ ਦੀ ਧੁੱਪ ਹੈ, ਪੜਦਾ ਹੁੰਦੀ ਹੈ ਭਾਦੋਂ ਦੀ।
ਪਾਣੀ ਵੀ ਬਹੁਤ ਸਾਫ਼ ਸਾਫ਼ ਆ ਗਿਆ।
ਤੇ ਜਦੋਂ ਚੱਲ ਆਪਾਂ ਤਾਂ ਬੰਦਾ ਦਾ ਕੀ ਤਾਂ ਬੰਦੇ ਦਾ ਵੱਧ ਹੀ ਰਹਿੰਦੇ ਨੇ, ਬੁੜੀਆਂ ਨੂੰ ਕਦੇ ਕਦੇ ਮੌਕਾ ਮਿਲਦਾ। ਆਮਣ ਉਰੀ ਇੱਧਰ ਆ ਜਾਂਦੇ ਖੁੱਲੇ 'ਚ, ਕਿਉਂ ਆਪਣਾ ਘਰ ਕੋਲ ਹੀ ਖੇਤ ਆ ਜੀ, ਇੱਕ ਅਲੱਗ ਹੀ ਨਜ਼ਾਰਾ ਖੇਤ ਦਾ ਵੱਖਰਾ ਜੀ। ਤੇ ਅਮਨ ਦੇ ਉਰੇ ਬੱਚਿਆਂ ਨੇ ਖਾਣ ਨੂੰ ਸਹੂਲਤ, ਫੁੱਲ ਫੁੱਲ ਅਮਰੂਦ, ਫਰੂਟ, ਸਬਜ਼ੀ ਆਪਦੇ ਮਨ ਭਾਉਣਾ ਤੋੜ ਲੈਂਦੇ ਨੇ, ਸਾਗ ਵੀ ਇੱਥੋਂ,
ਪਹਿਲਾਂ ਤਾਂ ਇਹਨਾਂ ਨੇ ਜਾਮਣਾ ਖਾਧੀਆਂ, ਹੁਣ ਅਮਰੂਦ ਹੋ ਗਏ।
ਪਹਿਲਾਂ ਉਹ ਵੀ ਖਾਦੇ ਸੀ ਆਲੂ ਬੁਖਾਰੇ ਮੰਮਾ।
ਤੇ ਹਾਂ, ਆਲੂ ਬੁਖਾਰੇ ਸੀਗੇ।
ਆਲੂ ਬੁਖਾਰੇ।
ਕੋਈ ਨਾ ਕੋਈ ਫਲ ਮਿਲ ਹੀ ਜਾਂਦਾ ਬੱਚਿਆਂ ਨੂੰ।
ਠੰਡਾ ਠਾਰ ਖੇਲ ਭਰੀ ਪਈ ਪਾਣੀ ਦੀ। ਜੇ ਸ਼ਾਮ ਨੂੰ ਬਣੀ ਇੱਥੇ ਇੱਕ ਟਾਈਮ ਨਹਾਉਣਾ ਜੀ ਬੰਦਾ, ਖੇਤੋਂ ਆ ਕੇ ਸਪਰੇਅ ਰੇ ਕਰਕੇ ਆਉਂਦੇ ਆ, ਕਿਵੇਂ ਮਰਜ਼ੀ ਨਹਾ ਲਈਏ ਜੀ।
ਤੇ ਬਹੁਤ ਨਜ਼ਾਰਾ ਆਉਂਦਾ, ਵੱਖਰੀ ਨਜ਼ਾਰਾ ਗਾ ਸ਼ਹਿਰ ਨਾਲੋਂ ਪਿੰਡ ਦਾ, ਤੇ ਸ਼ਹਿਰ ਨਾਲੋਂ ਬਾਕੀ ਵੱਖਰਾ ਨਜ਼ਾਰਾ ਜੀ।
ਤਾਜ਼ੀ ਹਵਾ,
ਤੇ ਵਾਤਾਵਰਨ ਇੱਕ ਸਾਡੇ ਦਰਖਤ ਬਹੁਤ ਜ਼ਿਆਦਾ ਨੇ ਬੂਟੇ ਜੀ, ਆਕਸੀਜਨ ਬਹੁਤ ਆ ਜੀ। ਤੇ ਕੋਈ ਨਾ ਕੋਈ ਹਰ ਸਾਲ ਫਰੂਟ ਵਾਲੇ ਬੂਟੇ ਲਾਉਂਦੇ ਵੀ ਰਹਿੰਦੇ ਆਪਾਂ। ਤੇ ਅੱਜ ਚੱਲ ਅਸੀਂ ਹੁਣ ਅਮਨ ਨਾਲ ਇੱਧਰ, ਮੈਂ ਕਿਹਾ ਚੱਲ ਖੇਤ ਗੇੜਾ ਮਾਰ ਕੇ ਆਉਂਦੇ ਹਾਂ। ਇੱਕ ਮਨ ਨੂੰ ਆਪਦੇ ਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ ਜਦੋਂ ਆਪਦੇ ਖੇਤ 'ਚ ਖੜ੍ਹਦੇ ਹਾਂ ਆ ਕੇ, ਆਪਦੇ ਬੱਚਿਆਂ ਨਾਲ, ਆਪਦੇ ਘਰ ਵਾਲੀ ਨਾਲ, ਬਹੁਤ ਵਧੀਆ ਲੱਗਦਾ ਜੀ। ਤੇ ਬੀਬੀ ਦੀ ਡਿਊਟੀ ਹੁਣ ਘਰੇ ਬੈਠੇ ਸੀ, ਉਹ ਬੋਰੀਆਂ ਦੇੜੀ ਜਾਂਦੇ ਸੀ ਤੇ ਅਸੀਂ ਸਾਰਾ ਪਰਿਵਾਰ ਇੱਧਰ ਆ ਗਏ।
ਜਾ ਕੇ ਮੈਂ ਇਹਨਾਂ ਨੂੰ ਬੱਚਿਆਂ ਨੂੰ ਹਨਾ ਦਹੀਂ 'ਚ ਗੰਢੇ ਕੱਟ ਕੇ ਦਹੀਂ ਬਣਾ ਕੇ ਦਊਂਗੀ। ਤੇ ਸਵੇਰ ਵੇਲੇ ਤਾਂ ਕਿਉਂਕਿ ਸਕੂਲ ਜਾਂਦੇ ਭੱਜੋ ਭੱਜ ਹਨਾ, ਚਾਹ ਨਾਲ ਇੱਕ ਇੱਕ ਪਰੌਂਠਾ ਖਾ ਜਾਂਦੇ ਹੈਗੇ। ਤੇ ਹੁਣ ਇਸ ਵੇਲੇ ਸ਼ਾਮ ਨੂੰ ਇਹ ਦਹੀਂ ਖਾਂਦੇ ਹੈਗੇ, ਨਾਲ ਦਿੰਨੀ ਹੈਗੀ ਉਹਨਾਂ ਨੂੰ ਮੈਂ।
ਮੇਰੇ ਹੱਥ 'ਚ ਤਿੰਨ ਅਮਰੂਦ ਨੇ ਜੀ, ਚੌਥਾ ਅਮਨ ਕੋਲੇ। ਜਿਹੜਾ ਇਹਦਾ ਆਕਾਰ ਆ ਜੀ, ਇਹਦਾ ਗੱਬੂ ਗੋਸੇ ਨਾਲ ਦਾ, ਜਿਵੇਂ
ਬਹੁਤ ਵੱਡਾ
ਹੂੰ।
ਗੱਬੂ ਗੋਸੇ ਦਾ ਸਾਈਜ਼ ਹੁੰਦਾ ਉਹ ਹਿਸਾਬ ਨਾਲ ਇਹਦੀ ਬਣਤਰ ਆ ਜੀ ਸਾਰੇ ਅਮਰੂਦਾਂ ਦੀ। ਹੋਰ ਵੀ ਦਿਖਾ ਲਈ ਤੁਹਾਨੂੰ ਤੋੜ ਕੇ।
ਆਪਣੇ ਉਹ ਵਾਲੇ ਅਮਰੂਦ ਉਹ ਗੋਲ ਹੈਗੇ ਹਨਾ।
ਆਰੇ ਦੇਖੋ, ਸਾਰਿਆਂ ਦੇ ਇਸ ਤਰ੍ਹਾਂ ਹੀ ਹੈ। ਜਿਹੜੇ ਖੇਤ ਨੇ ਉਹ ਗੋਲ ਨੇਗੇ। ਤੇ ਸਿਆਲ 'ਚ ਸਰਦੀ 'ਚ ਬਹੁਤ ਮਿੱਠੇ ਅਮਰੂਦ ਲੱਗਦੇ ਨੇ ਜੀ। ਉਦੋਂ 60-70 ਰੁਪਏ ਅਮਰੂਦ ਦਾ ਰੇਟ ਹੁੰਦਾ ਕਿੱਲੋ ਦਾ, 100 ਦੇ 1.5 ਕਿੱਲੋ ਐ ਮਿਲਦੇ ਨੇ। ਉਦੋਂ ਆਪਣੇ ਆਮ ਅਮਰੂਦ ਆਪਣੇ ਘਰ ਦੇ ਬਿਨਾਂ ਰੇਹ ਸਪਰੇਅ ਵਾਲੇ ਆਮ ਹੁੰਦੇ ਨੇ ਜੀ।
ਉਹ ਐਂ ਕਿਰਕੇ ਨਹੀਂ ਡਿੱਗਦੇ, ਜੇ ਆਪਾਂ ਤੋੜਾਂਗੇ ਤਾਂ ਹੀ ਉਹ ਕਿਰਿਆ ਅਮਰੂਦ, ਤਾਂ ਹੀ ਉਹ ਜਿਵੇਂ ਕਿ ਇਹ ਇੱਕਦਮ ਫਲ ਹਨਾ ਥੱਲੇ ਝੜ ਜੂਗਾ, ਉਹ ਨਹੀਂ ਡਿੱਗਦੇ ਐਂ।
ਇਹ ਬਸ ਆਪਾਂ ਤੋੜੀ ਜਾਵਾਂ ਨਾਲ ਹੁੰਦੇ, ਜਿਹੜਾ ਕੋਈ ਕਿਰਿਆ ਨਹੀਂ ਖਾਣ ਵਾਲਾ ਹੋਊਗਾ ਉਹਨੂੰ ਮੱਝ ਨੂੰ ਪਾ ਦਿਆ ਕਰਾਂਗੇ, ਦੂਜਾ ਆਪ ਖਾ ਲਿਆ ਕਰਾਂਗੇ।
ਹਾਂ, ਮੈਸਾਂ ਵੀ ਫਲ ਫਰੂਟ ਤੇ ਗਿੱਝੀਆਂ ਵੀਆਂ।
ਜੇ ਕੋਈ ਭਾਈ ਕੋਈ ਯੂਟਿਊਬਰ ਜਿਹੜੇ ਦੇਖਦੇ ਹੋ, ਕੋਈ ਨੇੜੇ ਆ ਸਕਦਾ, ਅਮਰੂਦ ਲਿਆ ਸਕਦੇ ਹੋ, ਹਿੱਸੇ ਪੈਣੇ ਜਿਹੜੇ 5-7 ਆਉਣਗੇ ਖਾਣ ਨੂੰ। ਤੇ ਕਿਉਂ ਜੀ ਆਪਾਂ ਕਿਹੜਾ ਬਾਣੀਆਂ ਵਾਂਗੂ ਤੱਕੜੀ ਚੱਕਣੀ ਹੈ, ਆਪਣੇ ਤਾਂ ਖਾਤੇ ਖੁੱਲ੍ਹੇ ਹੁੰਦੇ ਨੇ ਜ਼ਿਮੀਂਦਾਰ ਭਾਈਆਂ ਦੇ। ਤੇ ਹੁਣ ਵੀ ਕਿਉਂ ਨਾ ਮਹਾਰਾਜ ਨੇ ਬਹੁਤ ਕੁਝ ਦਿੱਤਾ ਜੀ।
ਸਭ ਤੋਂ ਵੱਡੀ ਚੀਜ਼ ਹੁੰਦੀ ਹੈਗੀ ਆਪਣੀ ਔਲਾਦ ਦੀ, ਕਿਉਂਕਿ ਮਹਾਰਾਜ ਨੇ ਆਪਾਂ ਨੂੰ ਬਹੁਤ ਸੋਹਣੀ ਔਲਾਦ ਦਿੱਤੀ ਹੈਗੀ, ਇੱਕ ਬੇਟਾ ਇੱਕ ਬੇਟੀ।
5 ਕਿੱਲੋ ਝੋਨੇ ਦੇ,
ਤੇ ਬਾਕੀ ਚੀਜ਼ ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ ਹੈਗਾ ਜੀ।
ਸਿਆਣੇ ਕਹਿੰਦੇ ਨੇ ਜਿਹਦੀ ਔਲਾਦ ਸੁੱਧ ਆ ਜੀ ਉਹਦੀਆਂ 5-7 ਕੋਲਾਂ ਦੁੱਧ ਨੇ।
ਤੇ ਮਹਾਰਾਜ ਇਹਨਾਂ ਨੂੰ ਰਾਜੀ ਖੁਸ਼ੀ ਰੱਖੇ ਤੇ ਵਧੀਆ ਸਿਆਣੇ ਬਣਾ ਕੇ ਰੱਖੇ ਤੇ ਆਪਦੇ ਮਾਂ ਬਾਪ ਚ ਕਹਿਣੇ ਤੇ ਚੱਲਣ, ਸਭ ਤੋਂ ਵੱਡੀ ਚੀਜ਼ ਇਹੀ ਹੈਗੀ।
ਹਾਂ, ਪੜ੍ਹ ਲਿਖ ਕੇ ਦੋ ਪੈਸਿਆਂ ਦੀ ਨੌਕਰੀ ਦੇ ਕਾਰ 'ਤੇ ਲੱਗ ਜਾਣ।
ਆਪਣੀ ਤਾਂ ਆਹੀ ਸੋਚ ਹੈਗੀ ਵੀ ਹਨਾ ਇਹਨਾਂ ਨੂੰ ਪੜ੍ਹਾ ਲਿਖਾ ਕੇ ਵੀ ਕਿਸੇ ਵਧੀਆ ਨੌਕਰੀ ਤੇ ਲਾ ਦਈਏ, ਫਿਰ ਇਹਨਾਂ ਦੀ ਕਿਸਮਤ ਆ ਬਾਕੀ।
ਸਾਡੇ 3-4 ਪੀੜ੍ਹੀਆਂ 'ਚ ਕੋਈ ਨੌਕਰੀ 'ਤੇ ਵੀ ਨਹੀਂ ਹੈਗਾ ਜੀ। ਚਲੋ ਮਹਾਰਾਜ ਸੁਣੇ। ਤੇ ਭੈਣਾਂ ਤਾਂ ਨੌਕਰੀ ਵਾਲਿਆਂ ਨੂੰ ਵਿਆਹਤੀਆਂ ਸੀ ਤੇ ਸਾਡੇ ਘਰ 'ਚ ਨਹੀਂ ਹੈ ਕੋਈ, ਪਰਮਾਤਮਾ ਬੱਚਿਆਂ ਨੂੰ ਨੌਕਰੀ ਵਾਲੇ ਬਣਵਾਵੇ ਨਾ। ਚਲੋ ਇਹ ਜਿਹਾ ਵਧੀਆ ਉਹਦੇ ਮਾਹੌਲ 'ਚ ਸਿਰਜਿਆ ਜਾਂਦਾ, ਜਿਵੇਂ ਉਹਦਾ ਕੁਦਰਤ ਵੱਲੋਂ ਲਿਖਿਆ ਪਿਆ ਜਿਵੇਂ ਇਹਨਾਂ ਨੇ ਬਣਨਾ। ਪਰ ਆਪਣਾ ਇੱਕ ਸੇਧ ਦੇਣੀ ਮਾਂ ਪਿਓ ਦੇ ਸਾਰੇ ਹੁੰਦਾ, ਸੇਧ ਚੰਗੀ ਦੇਣੀ ਚਾਹੀਦੀ ਹੈ ਬੱਚਿਆਂ ਨੂੰ।
ਬਾਕੀ ਆਪਣੀ ਹਨਾ ਵੀ ਕੋਈ ਇਹਨਾਂ ਨੂੰ ਪੈਸੇ ਬਣੇ ਵੀ ਆਏ ਆ ਵੀ ਕੋਈ ਕਈ ਵੀ ਆਪਾਂ ਵੀ ਪੜ੍ਹਾ ਨਹੀਂ ਸਕਦੇ ਹੁੰਦੇ, ਕਈ ਮਾਂ ਬਾਪ ਇਹਨਾਂ ਨੂੰ ਤਾਂ ਵੀ ਬਹੁਤ ਪੈਸਾ ਵੀ, ਨੀਤੂ ਦਾ ਡੈਡੀ ਕਹਿੰਦਾ ਮੈਂ ਬਹੁਤ ਪੈਸਾ ਲਾਊਂਗਾ, ਵੀ ਜਿੰਨੇ ਤੱਕ ਇਹ ਪੜ੍ਹਨਾ ਚਾਹੁੰਦੇ ਵੀ ਉੱਥੇ ਤੱਕ ਪੜ੍ਹ ਸਕਦੇ ਹੈਗੇ, ਪੜ੍ਹ ਕੇ ਆਪਦੀ ਨੌਕਰੀ ਦੇ ਕਾਬਲ ਬਣ ਜਾਣ।
ਪੜ੍ਹਾਵਾਂਗੇ ਜੀ ਆਪਾਂ ਬੱਚਿਆਂ ਨੂੰ, ਫਿਰ ਇਹਨਾਂ ਦੀ ਕਿਸਮਤ ਆ, ਮੱਥੇ ਦੀ ਲਕੀਰ ਜੀ।
ਖੇਤੀਬਾੜੀ ਖੇਤੀ ਕਰੀ ਜਾਵਾਂਗੇ, ਖੇਤੀਬਾੜੀ ਥੋੜ੍ਹੀ ਥੋੜ੍ਹੀ ਆਪੇ ਸਾਂਭ ਲੈਣਗੇ। ਤੇ
ਖੇਤੀ ਤਾਂ ਮੈਂ 15-20 ਸਾਲ ਕਰੂੰਗਾ ਸ਼ੌਂਕ ਨਾਲ, ਤੇ ਖੇਤੀ ਤਾਂ ਇਹਨੂੰ ਮੈਂ ਕਰ ਕਰ ਦੇ ਜਾਊਂ, ਪੜ੍ਹ ਕੇ ਕੁਛ ਬਣ ਕੇ ਦਿਖਾ ਦੇਣਾ।
ਬਾਕੀ ਤੇਰੇ
ਕੋਈ ਜ਼ੋਰ ਨਾਲ ਧੱਕੇ ਨਾਲ ਕੋਈ ਨਹੀਂ ਕੁਛ ਕਰ ਸਕਦਾ ਨਾ, ਜਿਵੇਂ ਇਹਨਾਂ ਦੀ ਮੱਥੇ ਦੀ ਤਕਦੀਰ ਆ ਤੇ ਇਹਨਾਂ ਨੇ ਸਾਰੇ ਆ ਕੁਛ ਪੜ੍ਹਨਾ ਲਿਖਣਾ ਤਾਂ ਹੀ ਹੈ ਜੀ।
ਮੈਂ ਮੰਮੀ ਨੂੰ ਕਹਿ ਦਿੰਦੀ ਹੈਗੀ, ਮੰਮੀ ਜਿੰਨਾ ਤੁਸੀਂ ਕੰਮ ਕੀਤਾ ਓਨਾ ਅਸੀਂ ਨਹੀਂ ਕਰ ਸਕਦੇ, ਜਿੰਨਾ ਅਸੀਂ ਕੀਤਾ ਆਉਣ ਵਾਲੇ ਬੱਚੇ ਨਹੀਂ ਕਰ ਸਕਦੇਗੇ। ਵੀ ਦੇਖੋ ਖੁਰਾਕਾਂ ਦੇ ਹਿਸਾਬ ਨਾਲ ਹੁਣ ਰੇਹ ਸਪਰੇਅ ਵਾਲੀਆਂ ਕੁੱਲ ਚੀਜ਼ ਬਣ ਗਈ। ਤੇ ਉਦੋਂ ਮੰਮੀ ਹੁਣੇ ਵੇਲੇ ਉਦੋਂ ਵੀ ਇੰਨਾ ਵਧੀਆ ਵੀ ਹੁੰਦਾ ਸੀਗਾ, ਕੋਈ ਦਾਲ ਸਬਜ਼ੀ ਐਂ ਤੁਰਿਆ ਫਿਰਦੇ ਵਧੀਆ ਹਨਾ, ਆਪਦੇ ਖੇਤਾਂ ਬਾੜੀਆਂ 'ਚ ਕੋਈ ਡਰ ਡੁੱਕਰ ਨਹੀਂ ਸੀਗਾ।
ਆਪਣੇ ਤਾਂ
ਹੁਣ ਫੇਰ ਵੀ ਬਹੁਤ ਬੱਚਿਆਂ ਨੂੰ ਆਪਾਂ ਇਹਨਾਂ ਨੂੰ ਵੀ ਉਹ ਕਰਦੇ ਹਾਂ, ਰੱਖਦੇ ਆਂਗੇ ਆਪਦੇ।
ਆਪਣੇ ਤਾਂ ਫੇਰ ਵੀ ਬਹੁਤ ਵਧੀਆ ਘਰ ਦੀ ਸਬਜ਼ੀਆਂ ਨੇ, ਘਰ ਦਾ ਦੁੱਧ ਹੈ, ਘਰ ਦੇ ਆਪਦੇ ਚੌਲ ਨੇ, ਘਰ ਦੀ ਕਣਕ ਹੈ। ਜਿਹੜੇ ਸਾਰਾ ਕੁਛ ਮੁੱਲ ਦਾ ਲੈਂਦੇ ਨੇ, ਨਿਰੀ ਜ਼ਹਿਰ ਖਾਂਦੇ ਨੇ। ਰੋਜ਼ ਕਿੰਨੇ ਦੁੱਧ ਦੇ ਘਪਲੇ ਫੜੇ ਜਾਂਦੇ ਨੇ, ਸਬਜ਼ੀਆਂ ਟੀਕੇ ਵਾਲੀਆਂ ਫੜੀਆਂ ਜਾਂਦੀਆਂ ਨੇ, ਬਹੁਤ ਕੁਛ ਨਕਲੀ ਮਿਲਦਾ।
ਕੱਦੂ ਕੁੱਦੂ ਵੀ ਹੁਣ ਤਾਂ ਟੀਕੇ ਨਾਲ ਹੀ ਤਿਆਰ ਕਰਦੇ ਆ ਜੀ। ਕੱਦੂ ਨਿੱਕਾ ਜਿਹਾ ਇੰਨਾ ਕੁ ਹੁੰਦਾ, ਆਪਾਂ ਮੋਬਾਇਲ ਤੇ ਵੇਖਦੇ ਹਾਂ ਕਈ ਵਾਰੀ, ਉਹ ਮਿੰਟ 'ਚ ਦੀ ਐਡਾ ਹੋ ਜਾਂਦਾ ਹੈਗਾ।
ਆਪਾਂ ਤਾਂ ਬਹੁਤ ਕੁਛ ਵਧੀਆ ਔਰਗੈਨਿਕ ਖਾਂਦੇ ਹਾਂ, ਕਿਰਪਾ ਬੜੀ ਮਹਾਰਾਜ ਦੀ।
ਕੱਲ੍ਹ ਲੈ ਕੇ ਆਏ ਸੀਗੇ ਇਹ ਗੋਭੀ ਦੀ ਸਬਜ਼ੀ ਸ਼ਹਿਰੋਂ, ਤੇ ਜਾਣੀ ਕਿ ਜਦੋਂ ਬਣਾਈ ਹੈ ਨਾ, ਉਹਦਾ ਵੀ ਇੰਨਾ ਟੇਸਟ ਨਹੀਂ ਸੀਗਾ ਵੀ ਜਿੰਨਾ ਆਪਾਂ ਜਦੋਂ ਕਿ ਸਿਆਲ ਦੀ ਸਬਜ਼ੀ 'ਚ ਹੁੰਦਾ ਹੈਗਾ।
ਰੁੱਤ ਰੁੱਤ ਦੇ ਮੇਵੇ ਨੇ।
ਵੀ ਰੁੱਤ ਰੁੱਤ ਦੇ ਹਿਸਾਬ ਨਾਲ ਹੀ ਚੰਗੀ ਲੱਗਦੀ ਹੈਗੀ। ਤੇ ਨਹੀਂ ਜਵਾਕ ਚਾਹ ਕੇ ਖਾਂਦੇ ਹੈਗੇ ਵੀ ਹਾਏ ਇਹ ਗੋਭੀ ਦੀ ਸਬਜ਼ੀ ਬਣਾਈ ਹੈਗੀ।
ਉਦੋਂ ਦਾ ਕੱਦੂ ਲੱਗਦਾ ਹੁੰਦਾ ਮੰਮਾ ਦੁੱਧ ਵਾਲਾ।
ਤੇ ਇਹ ਕਹਿੰਦੇ ਮੰਮਾ ਸਾਨੂੰ ਤਾਂ ਕੱਦੂ ਦੀ ਜਾਂ ਤੋਰੀਆਂ ਦੀ ਸਬਜ਼ੀ ਵਧੀਆ ਲੱਗਦੀ ਦੁੱਧ ਵਾਲੀ, ਕਿਉਂਕਿ ਹਰੀ ਮਿਰਚ ਪਾ ਕੇ ਆਪਾਂ ਲਾਲ ਮਿਰਚ ਨਹੀਂ ਪਾਉਂਦੇ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲੈਂਦੇ ਹਾਂ।
ਕੱਦੂ ਤੋਰੀ ਬਹੁਤ ਸਵਾਦ ਬਣਦੀ ਹੈ ਜੀ, ਕੱਦੂ ਤੋਰੀ ਆਪਣੇ ਕੱਦੂ ਤੋਰੀ, ਹਰੀਆਂ ਮਿਰਚਾਂ ਤੇ ਆਪਣੇ ਕਰੇਲੇ, ਇਹ ਚੀਜ਼ਾਂ ਦੀ ਸਬਜ਼ੀ ਤੇ ਆਉਂਦੀ ਹੈ ਜੀ। ਦੂਜੀ ਫਿਰ ਮੁੱਲ ਲੈ ਲੈਂਦੇ ਹਾਂ।
ਬਾਕੀ ਜਿਵੇਂ ਕਿ ਹੁਣ ਗਾਜਰਾਂ ਆਉਣ ਲੱਗ ਗਈਆਂ,
ਪੇਠੇ ਲੱਗਦੇ ਨੇ, ਪੇਠੇ 'ਚ ਠੱਗੀ ਹੋਏ ਨੇ, ਕੋਈ ਤੋੜ ਕੇ ਲੈ ਜਾਂਦੇ ਜੀ। ਆਪਾਂ
ਪੇਠਾ ਤਾਂ ਕਦੇ ਵੀ ਨਹੀਂ ਲਿਆਂਦਾ ਆਪਾਂ ਨੇ।
ਤਿੰਨ ਪੇਠੇ ਟੁੱਟ ਗਏ ਤੋਂ ਪਹਿਲਾਂ ਆਹ 5-6 ਦਿਨਾਂ 'ਚ
ਚਲ ਜਿਹਦੇ ਖਾਣ 'ਚ ਹਨਾ ਨਸੀਬ ਹੋਊ ਉਹੀ ਖਾ ਸਕੂਗਾ, ਦਾਣੇ ਦਾਣੇ ਤੇ ਮੋਹਰ ਹੁੰਦੀ ਹੈਗੀ।
ਚੋਰੀਆਂ ਤੋੜ ਕੇ ਲੈ ਜਾਂਦੇ ਨੇ ਜੀ।
ਚਲੋ ਕੋਈ ਨਾ,
ਚੱਲ ਤੋੜਨ ਵਾਲੇ ਦਾ ਹੀ ਭਲਾ।
ਠੀਕ ਹੈ।
ਔਲਿਆਂ ਨੇ ਬੁੱਝੇ ਜੇ ਲੱਗੇ ਨਾ ਔਲੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਇੰਨੇ ਲੱਗਣਗੇ, ਭਾਵੇਂ ਸਾਰਾ ਪਿੰਡ ਤੋੜ ਕੇ ਚਾਰ ਪਾ ਲੈਣ ਉਹਦੇ।
ਜਿਵੇਂ ਕਿ ਆਪਣੇ ਉਹ ਵਾਲੀ
ਹੁਣ ਫੇਰ ਜੀ 2 ਮਹੀਨਿਆਂ ਨੂੰ ਫੇਰ ਰੈਡੀ ਨੇ ਉਹ।
ਦੇਖੋ ਜੀ, ਇਹ ਦੋਨੇ ਨੇਗੇ ਔਲਿਆਂ ਦੇ ਬੂਟੇ।
ਹੁਣ ਵੀ ਕਿਰਪਾ ਹੀ ਰੱਖੋ ਮਹਾਰਾਜ, ਲੱਗਣਗੇ ਤੇ ਮੈਨੂੰ ਪਤਾ ਪੂਰੀ ਐਤਕੀ ਆਸ ਆ ਮੈਨੂੰ। ਐਤਕੀ ਲੱਗਣਗੇ ਲੱਗਣਗੇ, ਦੋ ਬੂਟੇ ਹੋ ਗਏ ਨਾ, ਉਹ ਨਾਲ ਲਾ ਨਹੀਂ ਤੂੰ ਗੰਨਾ ਦਿਖਾ ਦੇ ਪੁੱਤ ਨਾਲੇ।
ਦੇਖੋ ਜੀ, ਇਹ ਹੈਗਾ ਜੀ ਗੰਨਾ।
ਝੋਨਾ ਦਿਖਾ ਦੇ ਜ਼ੂਮ ਕਰਕੇ ਸਾਰਾ।
ਸਾਰਾ ਇਹ ਆਪਣਾ ਝੋਨਾ ਗਾ ਜਿਹੜਾ ਲੱਗਿਆ ਹੋਇਆ ਹੈਗਾ।
ਇਹ ਮੂਰੇ ਲਾ,
ਦੇਖੋ,
ਉਹ ਉਧਰ ਹੱਥ ਬਣਾ ਕੇ
ਇੱਧਰ ਵੀ ਲੱਗਿਆ ਹੋਇਆ ਹੈਗਾ ਝੋਨਾ ਤਾਂ ਜੀ। ਇੱਧਰ ਆਪਣੇ ਬਾਬਾ ਜੀ ਦੀ ਆ ਜਾਂਦੀ ਹੈ ਸਮਾਧ।
ਬਾਬੇ ਸਮਾਨ।
ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ ਤੇ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹੀ ਨਾਲ ਚੜ੍ਹਦੀ ਕਲਾ 'ਚ ਆਪਾਂ ਸਾਰੇ। ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ ਪੁੱਤ। ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਆਪਾਂ ਨੂੰ, ਸਾਨੂੰ ਵੀ, ਤੁਹਾਨੂੰ ਵੀ। ਤੇ ਵੀਡੀਓ ਨੂੰ ਦੇਖਦੇ ਹੋ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਸਾਡਾ ਬੜਾ ਜੀਅ ਲੱਗਦਾ। ਕਿਉਂ ਤੁਹਾਨੂੰ ਪਤਾ ਹੀ ਹੈ ਪੁੱਤ, ਵੀਡੀਓ ਦਾ ਸਹਿਯੋਗ ਵੀ ਬਹੁਤ ਜ਼ਿਆਦਾ ਭਾਰੀ ਹੁੰਦਾ। ਤੇ ਕਿਉਂ ਮਿਹਨਤ ਨਾਲ ਬਣਾਉਂਦਾ ਅਗਲਾ ਤੇ ਪਾਉਂਦਾ, ਫਿਰ ਤੁਹਾਡੇ ਖਾਤਰ ਤਿਆਰ ਕਰਕੇ ਪਿਆਰ ਨਾਲ ਵੀਡੀਓ ਭੇਜਦੇ ਹਾਂ। ਤੇ ਧੰਨਵਾਦ ਤੁਹਾਡਾ ਲਾਈਕ ਕਰਨ ਦਾ ਪੁੱਤ ਬਹੁਤ ਬਹੁਤ ਜ਼ਿਆਦਾ। ਤੇ ਇਹ ਐਂ ਆ ਜ਼ਿੰਦਗੀ 'ਚ ਜਿਵੇਂ ਬੰਦੇ ਦਾ ਸਮਾਂ ਬਦਲਦਾ ਨਾ, ਐਂ ਰੁੱਤ ਦਾ ਸਮਾਂ ਬਦਲਦਾ। ਪਹਿਲਾਂ ਜਿਹੜੀ ਗਰਮੀ ਤੇ ਉਹ ਤਾਂ ਹੋਰ ਹਿਸਾਬ ਦੀ ਸੀ, ਹੁਣ ਦੇਖੋ ਹੁਣ ਹੋਰ ਹਿਸਾਬ ਦੀ ਗਰਮੀ ਆ। ਤੁਹਾਨੂੰ ਤੁਸੀਂ ਮੈਥੋਂ ਸਿਆਣੇ ਹੋ ਸਾਰੇ। ਤੇ ਹੁਣ ਗਰਮੀ ਜ਼ੋਰ ਨਾਲ ਪੈਂਦੀ ਹੈ। ਹੁਣ ਸਮੇਂ ਦਾ ਟਾਈਮ ਹੈ ਜਿਹੜਾ 5 ਵੱਜਣਾ ਵੱਜ ਗਏ, ਤੇ ਹੁਣ ਹਵਾ ਚੱਲਦੀ ਹੈ ਠੰਡੀ, ਤੇ ਹੁਣ ਮਾੜੀ ਜਿਹੀ ਠੰਡ ਹੈ। 11 ਵਜੇ ਤੋਂ ਲੈ ਕੇ 3 ਵਜੇ ਤੱਕ ਪਤਾ ਨਹੀਂ ਕਹੀ ਜੀ ਗਰਮੀ ਤੀ, ਚਿਪ ਚਿਪੀ ਜੀ ਘਬਰਾਹਟ ਵਾਲੀ, ਉਹ ਹੋਰ ਤੀ, ਹਨਾ। ਇਹ ਸਾਰਾ ਸਮਾਂ ਬਦਲਦਾ ਰਹਿੰਦਾ ਹੈ ਰੁੱਤ ਦਾ, ਇਹੀ ਹਾਲ ਬੰਦੇ ਦੀ ਜ਼ਿੰਦਗੀ ਦਾ ਹੈ ਨਾ। ਜ਼ਿੰਦਗੀ 'ਚ ਬਹੁਤ ਜ਼ਿਆਦਾ ਸਮੇਂ ਬਦਲਦੇ ਨੇ ਪੁੱਤ। ਅਸੀਂ ਤਾਂ ਜ਼ਿੰਦਗੀ ਕੱਢ ਲਈ ਹੈ, ਜਿਨ੍ਹਾਂ ਨੇ ਕੱਢ ਲਈ ਮੇਰੇ ਭੈਣ ਭਰਾਵਾਂ ਨੇ, ਉਹਨਾਂ ਨੂੰ ਵੀ ਪਤਾ ਹੈ। ਸਾਡੇ ਵਰਗੇ ਹੋ ਗਏ ਜਿਹੜੇ ਜਿਹੜੇ ਵਿਚਾਰੇ ਬੱਚੇ ਨੇ, ਬਜ਼ੁਰਗ ਨੇ ਤੇ ਭੈਣਾਂ ਨੇ, ਮੇਰੀਆਂ ਨੂੰਹਾਂ ਧੀਆਂ ਨੇ, ਉਹ ਸਾਰੇ ਵੀਡੀਓ ਦੇਖਦੇ ਨੇ, ਉਹਨਾਂ ਦਾ ਧੰਨਵਾਦ ਹੈ। ਉਹਨਾਂ ਨੂੰ ਵੀ ਪਤਾ ਲੱਗੀ ਜਾਊ ਵੀ ਹਾਂ ਬੀਬੀ ਦੀ ਗੱਲ ਸਹੀ ਤੀ, ਵੀ ਪਹਿਲਾਂ ਆਪਣੇ ਤੇ ਕਿਹੋ ਜਿਹਾ ਸਮਾਂ ਤੀ, ਹੁਣ ਕਿਹੋ ਜਿਹਾ ਸਮਾਂ ਹੈ। ਇਹ ਬੰਦੇ ਦੀ ਜ਼ਿੰਦਗੀ ਨਾਲ ਹੀ ਸਮਾਂ ਹੈ। ਬੱਚੇ ਨੂੰ ਤਾਂ ਆਪਾਂ ਗੋਦੀ ਚੱਕ ਕੇ ਪਾਲਦੇ ਹਾਂ, ਪਲੋਸਦੇ ਹਾਂ, ਫਿਰ ਆਪਾਂ ਉਹਨੂੰ ਪੜ੍ਹਾ ਲਿਖਾ ਕੇ ਜਵਾਨ ਕਰ ਲੈਂਦੇ ਹਾਂ। ਫਿਰ ਬੰਦਾ ਆਪਦੇ ਫੰਘਾਂ ਨਾਲ ਉੱਡਣ ਲੱਗ ਜਾਂਦਾ, ਚਾਹੇ ਮਰਦ ਹੈ ਚਾਹੇ ਜਨਾਨੀ ਹੈ, ਹੈ ਨਾ। ਫਿਰ ਆਪਦੇ ਫੰਘਾਂ ਨਾਲ ਉੱਡਦਾ ਜਦੋਂ, ਫਿਰ ਉਹਦੇ ਕੋਈ ਗੱਲ ਯਾਦ ਨਹੀਂ ਰਹਿੰਦੀ, ਆਪਦੀ ਮਸਤੀ 'ਚ ਰਹਿੰਦਾ ਹੈ, ਆਪਦੇ ਮਨ ਦੇ ਹਿਸਾਬ ਨਾਲ ਰਹਿੰਦਾ ਹੈ ਨਾ, ਮਨ ਵਾਲੀਆਂ ਗੱਲਾਂ ਕਰਦਾ ਵਿਚਾਰਾ ਜ਼ਿੰਦਗੀ 'ਚ। ਜਦੋਂ ਜਵਾਨੀ ਹੋ ਜਾਂਦੀ ਹੈ, ਜ਼ੋਰਾਂ 'ਤੇ ਹੋ ਜਾਂਦੀ ਹੈ। ਜਦੋਂ ਢਲ ਜੇ ਜਾਂਦੀ ਹੈ ਫਿਰ ਗੱਲ ਹੋਰ ਬਣ ਜਾਂਦੀ ਹੈ, ਜਦੋਂ ਬੁਢੇਪਾ ਆ ਜਾਂਦਾ ਫਿਰ ਗੱਲ ਹੋਰ ਬਣ ਜਾਂਦੀ ਹੈ। ਸਮੇਂ ਵਾਲੀ ਗੱਲ ਹੀ ਹੈ ਬੰਦੇ ਦੀ ਜ਼ਿੰਦਗੀ 'ਚ ਪੁੱਤ। ਸਮਾਂ ਬਹੁਤ ਵਧੀਆ ਬਤੀਤ ਹੋਇਆ, ਵਾਹਿਗੁਰੂ ਤੰਦਰੁਸਤੀ ਰੱਖੇ। ਲੰਘੇ ਸਮੇਂ ਦਾ ਤਾਂ ਆਪਾਂ ਨੂੰ ਪਤਾ ਹੈ ਵੀ ਇਹੋ ਜਿਹਾ ਲੰਘ ਗਿਆ।
ਬੀਬੀ, ਅੱਜ ਗਰਮੀ ਬਾਹਲੀ ਹੈ, ਤੈਨੂੰ ਕੀ ਬਣਾ ਕੇ ਲਿਆਵਾਂ? ਸਕੈਸ ਕਿ ਨਿੰਬੂ ਪਾਣੀ?
ਕੁਛ ਮਰਜ਼ੀ ਬਣਾ ਲਿਆ, ਮਿੱਠਾ ਨਾ ਹੋਵੇ।
ਮਿੱਠਾ ਤਾਂ ਹੋਊਗਾ।
ਹੈਂ?
ਦੋਨਾਂ ਚ ਹੋਊਗਾ ਮਿੱਠਾ।
ਨੂਣ ਜਿਹੇ ਵਾਲਾ ਬਣਾ ਲਿਆ, ਜਿਹੜਾ ਬਣਾਉਣੀ ਨੂੰ ਜਲਦੀ ਰਾਜਾ।
ਮਿੱਠਾ ਬਣਾਇਆ ਮੈਂ ਤਾਂ।
ਕਹਿੰਦੀ ਆ, ਬੀਬੀ ਗਰਮੀ ਜ਼ਿਆਦੇ ਆ, ਤੈਨੂੰ ਕੀ ਬਣਾ ਕੇ ਲਿਆਵਾਂ? ਤੇ ਮੈਂ ਕਿਹਾ ਪੁੱਤ ਮਿੱਠਾ ਨਾ ਪਾਈ, ਜੋ ਮਰਜ਼ੀ ਬਣਾ ਲਿਆ, ਨਿੰਬੂ ਦੀ ਸ਼ਿਕੰਜਵੀ ਬਣਾ ਲਿਆ, ਚਾਹੇ ਉਹ ਜਲਜੀਰਾ ਜਿਹਾ ਪਿਆ ਉਹ ਬਣਾ ਲਿਆ। ਜੋ ਪੋਤੀ ਪਿਆਰ ਨਾਲ ਬਣਾ ਕੇ ਦੇਊਗੀ ਦਾਦੀ ਨੂੰ ਪਾਣੀ, ਦਾਦੀ ਕਿਉਂ ਨਹੀਂ ਪੀਊਗੀ? ਜਿਹੜਾ ਕੁਛ ਤੈਨੂੰ ਚੰਗਾ ਲੱਗਦਾ ਪੁੱਤ ਬਣਾ ਲਿਆ, ਜਦੋਂ ਤੈਂ ਗਲਾਸ ਫੜਾਤਾ ਆਪਾਂ ਪੀ ਲਾਂਗੇ, ਹਨਾ। ਬੱਚਾ ਖੁਸ਼ੀ ਨਾਲ ਪਾਣੀ ਦਿੰਦਾ ਹੈ, ਜ਼ਰੂਰ ਪੀਣਾ ਚਾਹੀਦਾ। ਜੇ ਆਪਾਂ ਬੱਚਿਆਂ ਤੇ ਸਿਰ ਤੇ ਹੱਥ ਰੱਖਾਂਗੇ, ਪਿਆਰ ਰੱਖਾਂਗੇ, ਦਾਦੇ ਦਾਦੀ ਦਾ ਆਪੀ ਮੋਹ ਕਰਨਗੇ, ਹਨਾ। ਤੇ ਐਂ ਗੱਲ ਹੁੰਦੀ ਹੈ, ਸਾਰੀ ਗੱਲ ਹੁੰਦੀ ਹੈ ਮੋਹ ਮੁਹੱਬਤ ਦੀ। ਆਪਦੇ ਬੱਚੇ ਹੁੰਦੇ ਨੇ ਜਿਹੜੇ ਨਿਉਂ ਜੜ ਹੁੰਦੀ ਹੈ, ਇਹ ਹੁੰਦੇ ਨੇ ਪੁੱਤ ਮੂਲ ਨਾਲੋਂ ਕਿ ਵਿਆਜ ਪਿਆਰਾ। ਪੁੱਤਾਂ ਧੀਆਂ ਨਾਲੋਂ ਜ਼ਿਆਦੇ ਫਿਰ ਪੋਤਾ ਪੋਤੀ ਦਾ ਪਿਆਰ ਹੋ ਜਾਂਦਾ, ਹਨਾ, ਹੋ ਜਾਂਦਾ ਨਾ। ਤੇ ਧੀ ਨਾਲੋਂ ਜ਼ਿਆਦੇ ਪਿਆਰ ਫਿਰ ਦੋਹਤੇ ਦੋਹਤੀ ਦਾ ਆਉਣ ਲੱਗ ਜਾਂਦਾ, ਜ਼ਰੂਰ ਆਉਂਦਾ। ਇਹ ਗੱਲ ਸਾਰਿਆਂ ਨੂੰ ਪੱਕਾ ਹੈ। ਸਿਆਣੇ ਬੰਦੇ ਕਹਿੰਦੇ ਨੇ ਮੂਲ ਨਾਲ ਵਿਆਜ ਪਿਆਰਾ, ਉਹ ਜਮਾ ਕੋਈ ਝੂਠ ਨਹੀਂ ਵੀ ਮੈਂ ਕਹਿੰਦੀ ਹਾਂ, ਹਾਂ ਵੀ ਸਹੀ ਗੱਲ ਹੈ, ਹਨਾ। ਮੰਨਦੀ ਹਾਂ ਮੈਂ ਇਹ ਗੱਲ ਨੂੰ ਵੀ ਜਮਾ ਸਹੀ ਹੈ, ਜਿਹਨੇ ਇਹ ਕਿਹਾ ਹੈਗਾ ਸੋਚ ਕੇ ਹੀ ਕਿਹਾ, ਇਹ ਜਮਾ ਗੱਲ ਅਸਲ ਹੈ। ਤੇ ਜਿਹੜੇ ਬੱਚਿਆਂ ਦਾ ਮੋਹ ਮੁਹੱਬਤ ਹੁੰਦਾ, ਇਹ ਬਹੁਤ ਜ਼ਿਆਦਾ ਹੁੰਦਾ ਦਾਦੀ ਦਾਦੇ ਖਾਤਰ। ਨਾਨੀ ਦੋਹਤੀ ਦਾ ਪਿਆਰ ਹੋਇਆ, ਦੋਹਤੇ ਦੋਹਤੀ ਦਾ ਪਿਆਰ ਹੋਇਆ, ਬਹੁਤ ਸਾਰੇ ਵਧੀਆ ਹੁੰਦਾ। ਤੇ ਧਾਰਾ ਦੁੱਧ ਚੋਈ ਜਾਂਦਾ ਵਿਚਾਰਾ, ਤੁਹਾਨੂੰ ਦੱਸ ਹੀ ਦਿੱਤਾ। ਤੇ ਕੱਟੜੇ ਬਛੜੇ ਆਪਣੇ ਖੜੇ ਨੇ ਤਿਆਰ ਹੋਏ, ਝਾਕੀ ਜਾਂਦੇ ਨੇ ਉਹਨਾਂ ਨੂੰ। ਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਰੱਖੇ। ਜਿਹੜੇ ਕਾਰੋਬਾਰ ਨੇ ਪੁੱਤ, ਇਹ ਆਪਣੀ ਆੜ੍ਹਤ ਹੈ।